ਸੋਨੂੰ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਜਨਰਲ ਸਕੱਤਰ। ਅਸੀਂ ਇੱਥੇ ਜੋ ਕੱਲ੍ਹ ਤੋਂ ਪਰਸੋਂ ਤੋਂ ਧਰਨਾ ਲਾ ਕੇ ਬੈਠੇ ਆ ਕਿਸਾਨ, ਤਿੰਨ ਜਥੇਬੰਦੀਆਂ ਸਾਡੀਆਂ, ਕਿਉਂਕਿ ਸਰਕਾਰ ਕੋਆਪਰੇਟ ਘਰਾਣਿਆਂ ਰਲੀ ਹੋਈ ਆ। ਅੱਜ ਤੋਂ ਕੋਈ ਤਿੰਨ ਚਾਰ ਮਹੀਨੇ ਪਹਿਲਾਂ ਵੀ ਸਾਡੇ ਦੋਨਾਂ ਫੋਰਮਾਂ ਦਾ ਜਿਹੜਾ ਧਰਨਾ ਉਹ ਦਿੱਲੀ ਦੇ ਬਾਰਡਰਾਂ ਤੇ ਚੱਲ ਰਿਹਾ ਵਾ ਵੀ ਜਿਹੜੇ ਕੋਆਪਰੇਟ ਘਰਾਣੇ ਉਹ ਪੰਜਾਬ 'ਚ ਨਾ ਵੜਨ। ਪਰ ਇਹ ਸਾਡੀ ਸਰਕਾਰ ਦੀਆਂ ਐਡੀ ਮਾੜੀ ਨੀਤੀਆਂ ਵਾ, ਇਹ ਕਿਸੇ ਨਾ ਕਿਸੇ ਥਾਣੀ ਚੋਰ ਮੋਰੀ ਲੱਭ ਕੇ ਤੇ ਫਿਰ ਆ ਜਾਂਦੇ ਆ। ਹੁਣ ਇਹ ਫਿਰ ਇਹ ਆ ਕੋਆਪਰੇਟ ਘਰਾਣਿਆਂ ਨੂੰ ਸੱਦਾ ਦਿੱਤਾ ਘੜੰਮ ਚੌਧਰੀਆਂ ਦੇ ਕਹਿਣ ਤੇ ਵੀ ਤੁਸੀਂ ਰੇਤਾ ਦਾ ਖੱਡਾ ਲਾਓ, ਕਿਉਂਕਿ ਇਹ ਜਿਹੜੀ ਇਹਨਾਂ ਨੇ ਆਖਤੇ ਇੱਥੇ ਅਠੱਤਰ ਅੱਸੀ ਕਿੱਲੇ ਰਿਕਵਾਇਰ ਕੀਤੀ ਆ ਖੱਡੇ ਵਾਸਤੇ, ਉਹ ਆ ਸਾਰੀ ਕੋਰੀ ਰੇਤਾ ਵਾ। ਇਹ ਤੋਂ ਅਗਲੇ ਬੰਨੇ ਨਾਲ ਹੀ ਜਿੰਨੀ ਪੈਲੀ ਸਾਰੀ ਵਾਂ ਦਾ। ਉਹ ਇਹੋ ਜਿਹੇ ਪਰਿਵਾਰ ਆ ਜਿਨ੍ਹਾਂ ਕੋਲ ਦੋ ਜਾਂ ਢਾਈ ਕਿੱਲੇ ਪੈਲੀ ਆ, ਸਿਰਫ ਗੁਜ਼ਾਰਾ ਹੁੰਦਾ ਉਹਨਾਂ ਦਾ ਇੱਥੇ ਕਣਕ ਬੀਜ ਕੇ ਆਪਦੇ ਖਾਣ ਜੋਗੇ ਦਾਣੇ ਕੱਢਦੇ ਆ, ਹੋਰ ਉਹਨਾਂ ਦਾ ਇੱਥੇ ਕੋਈ ਗੁਜ਼ਾਰਾ ਨਹੀਂ। ਕਿਸੇ ਨੇ ਦਸ ਡੰਗਰ ਰੱਖੇ ਆ, ਕਿਸੇ ਨੇ ਪੰਦਰਾਂ ਰੱਖੇ ਆ, ਕਿਸੇ ਨੇ ਦਿਹਾੜੇ ਲੈ ਕੇ ਕੱਟੀਆਂ ਵੱਛੀਆਂ ਪਾਲੀਆਂ ਵਾ। ਉਹ ਇੱਥੇ ਜਦੋਂ ਚਰ ਚੁਰ ਕੇ ਕਿਸੇ ਦੀ ਨਵੇਂ ਦੁੱਧ ਹੋ ਗਈ, ਵੱਡੀ ਹੋ ਗਈ, ਉਹਨੇ ਵੇਚਤੀ, ਉਹਦੇ ਚਾਰ ਪੈਸੇ ਵੱਟ ਲਏ, ਉਹ ਆਮਦਨ ਆ। ਹੋਰ ਇੱਥੋਂ ਦੇ ਜਿਹੜੇ ਦੋ ਦੋ ਢਾਈ ਢਾਈ ਕਿੱਲੇ ਵਾਲੇ ਕਿਸਾਨ, ਉਹਨਾਂ ਨੂੰ ਕੋਈ ਆਮਦਨ ਨਹੀਂ ਹੈਗੀ। ਜੇ ਇੱਥੇ ਰੇਤਾ ਵਾਲਾ ਖੱਡਾ ਲੱਗਦਾ, ਇਹ ਸੌ ਕਿੱਲਾ ਚੁੱਕਦੇ ਆ, ਇਹ ਸੱਤਰ ਕਿੱਲੇ ਚੁੱਕਦੇ ਆ, ਨਾਲ ਲੱਗਦੀ ਜਿਹੜੀ ਅਗਲੇ ਬੰਨੇ ਜ਼ਮੀਨ ਵਾਂਦ ਆ, ਉਹ ਜ਼ਮੀਨ ਜਦੋਂ ਦਰਿਆ ਆ ਉਹ ਢਹਿ ਜਾਣੀ ਆ, ਚਾਹੇ ਜਦੋਂ ਰੇਤਾ ਦੇ ਖੱਡੇ ਲੱਗੇ ਉਦੋਂ ਦੀਆਂ ਢਿੱਗਾਂ ਡਿੱਗਣੀਆਂ। ਤੇ ਜਿਹੜੇ ਇੱਥੇ ਦੋਵਾਂ ਢਾਈਆਂ ਕਿੱਲਿਆਂ ਇਹ ਕਣਕ ਬੀਜ ਕੇ ਆਪਦੇ ਗੁਜ- ਆਪਣੇ ਪਰਿਵਾਰ ਪਾਲਦੇ ਆ, ਗੁਜ਼ਾਰਾ ਕਰਦੇ ਆ, ਉਹ ਕਿਸਾਨ ਬਿਲਕੁਲ ਬਰਬਾਦ ਹੋ ਜਾਣਗੇ। ਜੇ ਇਹ ਖੱਡਾ ਪਰਲੇ ਦਾ ਨੂੰ ਚੱਲ ਗਿਆ, ਬੰਨ੍ਹ ਟੁੱਟ ਗਿਆ, ਜਿੱਦਾਂ ਪਿਛਲੀ ਵਾਰ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ, ਆਉਣ ਵਾਲੇ ਸਮੇਂ ਜੇ ਇਹੋ ਜਿਹੀ ਕੋਈ ਸਥਿਤੀ ਬਣ ਜਾਂਦੀ ਆ, ਹੜ੍ਹ ਆਉਂਦੇ ਆ, ਤੇ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਸੱਤਰ ਤੋਂ ਅੱਸੀ ਪਰਸੈਂਟ ਲੋਕ ਆ ਉਹ ਆਪਦਾ ਪਰਿਵਾਰ ਖੁਦ ਮਾਰ ਕੇ ਤੇ ਇੱਥੋਂ ਚਲੇ ਜਾਣਗੇ, ਕਿਉਂਕਿ ਲੋਕਾਂ ਦੀ ਬਵਾਸ ਹੋ ਜਾਣੀ ਆ। ਪਿਛਲੀ ਵਾਰੀ ਸਰਕਾਰ ਨੇ ਕੁਝ ਨਹੀਂ ਦਿੱਤਾ ਤੇ ਗਾਂਹ ਵੀ ਕੋਈ ਆਸ ਨਹੀਂ ਹੈਗੀ। ਤੇ ਜੇ ਸਰਕਾਰ ਨੂੰ ਸਾਡੀ ਇੰਨੀ ਹਮਦਰਦੀ ਆ ਵੀ ਇੱਥੇ ਰੇਤ ਵਾਲਾ ਖੱਡਾ ਲਾਇਆ ਦਰਿਆ ਪਰੇ ਹੁੰਦਾ, ਤੇ ਉਹ ਜਿਹੜੇ ਦਰਿਆ ਦੇ ਨਾਲ ਜਿੱਥੇ ਢਾਹ ਲੱਗੀ ਆ ਉੱਥੇ ਲੰਮੇ ਲੰਮੇ ਮਰੜੇ ਬੁਲਾਵੇ, ਪੱਥਰ ਲਾਵੇ, ਤੇ ਸਾਡੀ ਇਹਦੇ ਵਿੱਚ ਭਲਾਈ ਆ, ਕਿਉਂਕਿ ਖੱਡਾ ਨਾ ਲੱਗਣ ਦੇਣਾ ਸੀ ਤੇ ਨਾ ਇੱਥੇ ਲੱਗੇ। ਇਹ ਵੀ ਸਾਡੀ ਸਰਕਾਰ ਨੂੰ ਅਪੀਲ ਆ ਵੀ ਕੋਆਪਰੇਟ ਘਰਾਣੇ ਦਾ ਸਾਥ ਛੱਡੇ ਤੇ ਜਿਹੜੇ ਆ ਕਿਸਾਨ ਇਹਨਾਂ ਸਾਥ ਦੇਵੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।